ਨਮਸਕਾਰ, ਸਤਿ ਸ੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਬੀਤੇ ਦਿਨੀ ayodhya dham ਦੇ ਵਿੱਚ sri ram mandir 500 ਸਾਲ ਦੀ ਲੰਬੀ ਲੜਾਈ, ਕਾਨੂੰਨੀ ਲੜਾਈ ਤੋਂ ਬਾਅਦ ਬਣਿਆ। ਪੂਰੇ ਦੇਸ਼ ਦੇ ਵਿੱਚ ਇੱਕ ਭਾਈਚਾਰਕ ਮਾਹੌਲ ਸੀ। ਲੋਕ ਜਾਤ ਪਾਤ ਧਰਮਾਂ ਤੋਂ ਉੱਠ ਕੇ ਉੱਥੇ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਾ ਰਹੇ ਸੀ। ਉੱਥੇ ਗਏ ਨਿਹੰਗ ਸਿੰਘਾਂ ਨੇ ਉੱਥੇ ਲੰਗਰ ਲਾਏ। ਪੰਜਾਬ ਦਾ ਸ਼੍ਰੀ ਰਾਮ ਰਮਾਇਣ ਕਾਲ ਦੇ ਨਾਲ ਬਹੁਤ ਲੰਬਾ ਤੇ ਗਹਿਰਾ ਨਾਤਾ ਹੈ। ਭਗਵਾਨ ਰਾਮ ਦੇ ਪੁੱਤਰਾਂ ਨੇ ਪੰਜਾਬ ਤੇ ਰਾਜ ਕੀਤਾ ਤੇ ਉਹਨਾਂ ਨੇ ਲਾਹੌਰ ਤੇ ਕਸੂਰ ਨਾਮ ਦੇ ਦੋ ਸ਼ਹਿਰ ਬਣਾਏ। ਉਹਨਾਂ ਦੇ ਛੋਟੇ ਭਰਾ ਭਰਤ ਦੇ ਪੁੱਤਰਾਂ ਨੇ ਤਕਸ਼ਿਲਾ ਤੇ ਪੇਸ਼ਾਵਰ ਨਾਮ ਦੇ ਜਿਹੜੇ ਸੀ ਉਹ ਦੋ ਸ਼ਹਿਰਾਂ ਦੀ ਸਥਾਪਨਾ ਕੀਤੀ ਸੀ। ਇੱਕ ਮਾਨਤਾ ਅਨੁਸਾਰ ਭਗਵਾਨ ਰਾਮ ਦਾ ਜਿਹੜੇ ਨਨਿਹਾਲ ਨੇ, ਉਹਨਾਂ ਦੇ ਜਿਹੜੇ ਨਾਨਕੇ ਨੇ, ਉਹ ਪਿੰਡ ਘੜਾਮ ਪਟਿਆਲੇ ਦੇ ਨਾਲ ਉੱਥੇ ਹੈ। ਭਗਵਾਨ ਰਾਮ ਜੀ ਦੇ ਦਾਦਾ ਜੀ ਦਾ ਜਿਹੜਾ ਸੰਬੰਧ ਹੈ ਪੰਜਾਬ ਦੇ ਖਰੜ ਸ਼ਹਿਰ ਦੇ ਨਾਲ ਹੈ। ਉੱਥੇ ਇੱਕ ਉਹਨਾਂ ਦੇ ਦੁਆਰਾ ਬਣਾਇਆ ਗਿਆ ਇੱਕ ਸਰੋਵਰ, ਅੱਜ ਸਰੋਵਰ ਹੈ, ਬੜਾ ਪ੍ਰਾਚੀਨ ਸਰੋਵਰ ਹੈ। ਉੱਥੇ ਵੀ ਭਗਵਾਨ ਰਾਮ ਦਾ ਮੰਦਿਰ ਇੱਕ ਸਥਾਪਿਤ ਕੀਤਾ ਜਾ ਰਿਹਾ। ਪਰ ਇੱਕ ਜਿਹੜੀ ਉਸ ਦਿਨ ਗੱਲ ਨਜ਼ਰ ਆਈ, ਉਹ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਦੀ। ਮਾਨ ਸਾਹਿਬ ਹਰ ਛੋਟੀ ਛੋਟੀ ਗੱਲ ਤੇ ਟਵੀਟ ਕਰਦੇ ਨੇ, ਵੱਡੇ ਵੱਡੇ ਇਸ਼ਤਿਹਾਰ ਦਿੰਦੇ ਨੇ, ਵਧਾਈਆਂ ਦਿੰਦੇ ਨੇ, ਦੇਣੀਆਂ ਬਣਦੀਆਂ ਵੀ ਨੇ। ਪਰ ਇਹ ਕੈਸਾ ਵਿਤਕਰਾ ਸੀ ਪੰਜਾਬ ਦੇ ਵਿੱਚ, ਜਿਹੜੀ ਸਭ ਤੋਂ ਇੱਕ ਦੂਜੀ ਵੱਡੀ ਆਬਾਦੀ ਹੈ ਹਿੰਦੂ ਭਾਈਚਾਰੇ ਦੀ ਹੈ, ਸਨਾਤਨੀ ਭਾਈਚਾਰੇ ਦੀ ਹੈ, ਉਹਨਾਂ ਨੂੰ ਕੋਈ ਵਧਾਈ ਨਹੀਂ। ਦੂਜੀਆਂ ਸਟੇਟਾਂ ਦੇ ਵਿੱਚ, ਕਈ ਸਟੇਟਾਂ ਦੇ ਵਿੱਚ ਜਿਹੜੇ ਹੈ ਹਾਫ ਹਾਫ ਦਿਨ ਦੀ ਛੁੱਟੀ ਕੀਤੀ ਬਣਦੀ ਹੈ, ਹਰ ਭਾਈਚਾਰੇ ਦੀ ਬਣਦੀ ਹੈ। ਕ੍ਰਿਸਚੀਅਨ ਭਾਈਚਾਰਾ ਹੈ, ਮੁਸਲਿਮ ਭਾਈਚਾਰਾ ਹੈ, ਬੌਧ ਜੈਨੀ ਨੇ, ਜਦੋਂ ਉਹਨਾਂ ਦੇ ਤਿਉਹਾਰ ਹੁੰਦੇ ਨੇ ਤਾਂ ਉਹਨਾਂ ਨੂੰ ਛੁੱਟੀ ਦੇਣੀ ਬਣਦੀ ਹੈ ਤਾਂ ਕਿ ਉਹ ਆਪਦੇ ਦਿਨ ਤਿਉਹਾਰ, ਆਪਦੇ ਕਾਰਜ ਮਨਾ ਸਕਣ। ਸਾਡੇ ਗੁਆਂਢੀ ਰਾਜ ਹਰਿਆਣਾ ਦੇ ਵਿੱਚ ਹਾਫ ਦਿਨ ਦੀ ਛੁੱਟੀ ਕੀਤੀ ਗਈ। ਚੰਡੀਗੜ੍ਹ ਦੇ ਵਿੱਚ, ਸਾਡੀ ਰਾਜਧਾਨੀ ਦੇ ਵਿੱਚ ਵੀ ਅੱਧੇ ਦਿਨ ਦੀ ਛੁੱਟੀ ਕੀਤੀ ਗਈ, ਪਰ ਪੰਜਾਬ ਦੇ ਵਿੱਚ ਕੋਈ ਛੁੱਟੀ ਨਹੀਂ। ਕੀ ਇਹ ਮਾਨ ਸਾਹਿਬ ਤੁਹਾਡੀ ਨਫ਼ਰਤ ਹੈ ਉਸ ਭਾਈਚਾਰੇ ਦੇ ਨਾਲ? ਦਿੱਲੀ ਦੇ ਵਿੱਚ ਵੀ ਤੁਹਾਡੀ ਪਾਰਟੀ ਦੀ ਸਰਕਾਰ ਹੈ, ਉੱਥੇ ਉਹਨਾਂ ਦੁਆਰਾ ਸ਼ੋਭਾ ਯਾਤਰਾਵਾਂ ਕੱਢੀਆਂ ਗਈਆਂ, ਭੰਡਾਰੇ ਕੀਤੇ ਗਏ, ਖੁਸ਼ੀਆਂ ਮਨਾਈਆਂ ਗਈਆਂ, ਪਰ ਪੰਜਾਬ ਦੇ ਵਿੱਚ ਕਿਉਂ ਇਹ ਵਿਤਕਰਾ ਪੰਜਾਬੀ ਸਨਾਤਨੀਆਂ ਦੇ ਨਾਲ ਕਿਉਂ ਮਾਨ ਸਾਹਿਬ? ਕੀ ਉਹਨਾਂ ਦੀਆਂ ਕੋਈ ਧਾਰਮਿਕ ਭਾਵਨਾਵਾਂ ਨਹੀਂ ਪੰਜਾਬੀ ਸਨਾਤਨੀਆਂ ਦੀਆਂ? ਕੀ ਉਹਦੇ ਤਿਉਹਾਰ ਨਹੀਂ ਮਨਾ ਸਕਦੇ, ਉਹਦੀ ਖੁਸ਼ੀ ਸਾਂਝੀ ਨਹੀਂ ਕਰ ਸਕਦੇ ਜਿਹੜੀ ਉਹਨੂੰ 500 ਸਾਲ ਬਾਅਦ ਇੱਕ ਲੰਬੀ ਕਾਨੂੰਨੀ ਲੜਾਈ ਤੋਂ ਬਾਅਦ ਮਿਲੀ ਹੈ?
ਸਿਰਫ ਇੱਥੇ ਮਾਨ ਸਾਹਿਬ ਹੀ ਨਹੀਂ, ਹੋਰ ਵੀ ਬਹੁਤ ਸਾਰੇ ਸਾਡੇ ਅਭਿਨੇਤਾ, ਸਾਡੇ ਗਾਇਕ, ਕਿਸੇ ਨੇ ਵੀ ਵਧਾਈ ਦੇ ਲਈ ਮੂੰਹ ਨਹੀਂ ਖੋਲਿਆ। ਇਹ ਸਨਾਤਨੀ ਉਹੀ ਨੇ ਜਿਹੜੇ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਲਈ ਖੜੇ ਨੇ। ਤਾਂ ਮਾਨ ਸਾਹਿਬ, ਇਹ ਵਿਤਕਰਾ ਤੁਹਾਡਾ ਸਮਝ ਨਹੀਂ ਆਉਂਦਾ। ਇਹ ਉਹੀ ਸਨਾਤਨੀ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਦਿੱਤੀਆਂ, ਇਹ ਉਹੀ ਸਨਾਤਨੀ ਨੇ ਜਿਹੜੇ ਅੱਜ ਵੀ ਪੰਜਾਬ ਨੂੰ, ਪੰਜਾਬੀਅਤ ਨੂੰ ਆਪਦਾ ਕਹਿੰਦੇ ਨੇ। ਇਹ ਉਹੀ ਪੰਜਾਬ ਹੈ, ਇਹ ਉਹੀ ਪੰਜਾਬੀ ਨੇ ਜਿਹੜੇ ਪੰਜਾਬ ਨੂੰ ਛੱਡ ਕੇ ਕਿਤੇ ਨਹੀਂ ਗਏ। ਤੇ ਜਦੋਂ ਸਾਡਾ ਪੰਜਾਬ ਦੇ ਵਿੱਚ ਸਾਰੇ ਭਾਈਚਾਰੇ ਨੇ ਉੱਠ ਕੇ, ਇੱਕ ਲੈਵਲ ਤੋਂ ਉੱਪਰ ਉੱਠ ਕੇ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ, ਖੁਸ਼ੀਆਂ ਦਿੱਤੀਆਂ, ayodhya ਜੀ ਜਾ ਕੇ ਸਾਹਮਣੇ ਸ਼ਾਮਿਲ ਹੋਏ, ਫਿਰ ਤੁਹਾਡੇ ਦੁਆਰਾ ਹੀ ਕੀਤੀ ਗਈ ਹਰਕਤ ਸਮਝ ਨਹੀਂ ਆਉਂਦੀ। ਇਸ ਦੇ ਨਾਲ ਨਾਲ ਹੋਰ ਜਿਹੜੀਆਂ ਉਦੋਂ ਕੁਝ ਹਰਕਤਾਂ ਦੇਖਣ ਨੂੰ ਮਿਲੀਆਂ, ਜ਼ਿਲ੍ਹਾ ਮੋਹਾਲੀ, ਜ਼ਿਲ੍ਹਾ ਬਠਿੰਡਾ ਤੇ ਪੰਜਾਬ ਦੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈ, ਜਦੋਂ ram mandir ਦੀ ਪ੍ਰਾਣ ਪ੍ਰਤਿਸ਼ਠਾ ਦਾ ਸਮਾਰੋਹ ਹੋਣਾ ਸੀ, ਉਸ ਵੇਲੇ ਬਿਜਲੀ ਕੱਟ ਦਿੱਤੀ ਗਈ, ਲੰਬੇ ਲੰਬੇ ਕੱਟ ਲੱਗੇ। ਜਦੋਂ ਉਸ ਕਾਰਜਕ੍ਰਮ ਦਾ ਪ੍ਰਸਾਰਣ ਟੀਵੀ ਤੇ ਹੋਣਾ ਸੀ ਜਾਂ ਹੋਰ ਦੂਜੇ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਹੋਣਾ ਸੀ, ਉਦੋਂ ਨੈਟਵਰਕ ਦੀ ਪ੍ਰੋਬਲਮ ਆ ਗਈ ਤੇ ਬਿਜਲੀ ਹੀ ਕੱਟ ਦਿੱਤੀ ਗਈ ਪੰਜਾਬ ਦੇ ਵਿੱਚ। ਤਾਂ ਇਹ ਕਿਉਂ, ਇੰਨੀ ਨਫ਼ਰਤ ਕਿਉਂ? ਇਹ ਛੋਟੇ ਛੋਟੇ ਕਾਰਜ ਨੇ ਜਿਹੜੇ ਇਹ ਪੰਜਾਬ ਦੇ ਵਿੱਚ ਇੱਕ ਜ਼ਹਿਰ ਫੈਲਾ ਸਕਦੇ ਨੇ। ਸੋ ਮਾਨ ਸਾਹਿਬ, ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਵਿੱਚ ਸਨਾਤਨੀ ਵੀਰ, ਸਨਾਤਨੀ ਭਾਈਚਾਰਾ ਸ਼ੁਰੂ ਤੋਂ ਲੈ ਕੇ ਖੜਾ, ਹੁਣ ਤੱਕ ਖੜਾ ਹੈ। ਤੇ ਉਹ ਰਮਾਇਣ, ਉਹ ਪ੍ਰਭੂ ਸ਼੍ਰੀ ਰਾਮ ਦੇ ਨਾਲ ਸਾਡਾ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦਾ ਵੀ ਗਹਿਰਾ ਹੈ। ਅਸੀਂ ਜਿੰਨਾ ਆਪਣੇ ਗੁਰੂਆਂ ਨੂੰ ਪਿਆਰ ਕਰਦੇ ਹਾਂ, ਓਨਾ ਅਸੀਂ ਭਗਵਾਨ ਸ਼੍ਰੀ ਰਾਮ ਨੂੰ ਵੀ ਪਿਆਰ ਕਰਦੇ ਹਾਂ। ਜਿਸ ਤਰ੍ਹਾਂ ram mandir ਦੇ ਲਈ ਜਦ ਸੇਵਾ ਇਕੱਠੀ ਹੋਈ ਸੀ ਤਾਂ ਪੰਜਾਬੀ ਨੇ ਵੱਧ ਚੜ੍ਹ ਕੇ ਯੋਗਦਾਨ ਦਿੱਤਾ ਸੀ, ਤੇ ਹੁਣ ਵੀ ਉੱਥੇ ਜਾ ਕੇ ਪੰਜਾਬੀਆਂ ਨੇ ਲੰਗਰ ਲਾਏ ਨੇ, ਪੰਜਾਬੀਆਂ ਨੇ ਸੇਵਾ ਕੀਤੀ ਹੈ। ਸੋ ਮਾਨ ਸਾਹਿਬ, ਪਲੀਜ਼ ਅਜਿਹੀਆਂ ਹਰਕਤਾਂ ਬੰਦ ਕਰੋ, ਭਾਈਚਾਰੇ ਨੂੰ ਤੋੜਨ ਦੀ ਕੋਸ਼ਿਸ਼ ਨਾ ਕਰੋ। ਜਿਸ ਵੀ ਭਾਈਚਾਰੇ ਦਾ ਕੋਈ ਦਿਨ ਹੁੰਦਾ, ਸਮਾਰੋਹ ਦਾ ਦਿਨ ਹੈ, ਕੁਝ ਵੀ ਖੁਸ਼ੀਆਂ ਦੇ ਪਲ ਹੈ, ਤਾਂ ਉਹਨਾਂ ਨੂੰ ਮਨਾਉਣ ਦੇ ਲਈ ਛੁੱਟੀ ਦਿਓ, ਉਹਨਾਂ ਨੂੰ ਮਨਾਉਣ ਦੇ ਲਈ ਸਮਾਂ ਦਿਓ, ਸਭ ਦੇ ਲਈ ਟਵੀਟ ਕਰੋ, ਸਭ ਦੇ ਲਈ ਖੁਸ਼ੀਆਂ ਸਾਂਝੀਆਂ ਕਰੋ। ਕਿਤੇ ਇਹ ਨਾ ਹੋਵੇ ਕਿ ਪੰਜਾਬ ਫਿਰ ਤੁਸੀਂ ਜਿਹੜਾ ਇੱਕ ਬਦਲਾਅ ਲਿਆਉਣ ਦਾ ਸੁਪਨਾ ਦਿੱਤਾ ਸੀ, ਤੁਸੀਂ ਤਾਂ ਉਹਦੇ ਵਿੱਚ ਜ਼ਹਿਰ ਘੋਲਣ ਲੱਗ ਗਏ। ਸੋ ਮਾਨ ਸਾਹਿਬ, ਸਵਾਲ ਤੁਹਾਡੇ ਤੇ ਖੜੇ ਨੇ ਔਰ ਇਹ ਬੜੀ ਵੱਡੀ ਗਹਿਰੀ ਸੱਟ ਵੱਜੀ ਹੈ ਪੰਜਾਬ ਦੇ ਉੱਪਰ ਕਿ ਉਸ ਦਿਨ ਤੁਸੀਂ ਇਹ ਪੰਜਾਬ ਦੇ ਵਿੱਚ ਹਰਕਤਾਂ ਕੀਤੀ। ਉਮੀਦ ਕਰਦੇ ਹਾਂ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਦੁਬਾਰਾ ਇਤਿਹਾਸ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਦੁਹਰਾਓਗੇ। ਆਪਣੀ ਦਿੱਲੀ ਵਾਲੀ ਪਾਰਟੀ ਤੋਂ ਸਿੱਖੋਗੇ, ਉਸ ਤੁਹਾਡੇ ਆਕਾ ਤੋਂ ਸਿੱਖੋਗੇ। ਪੰਜਾਬ ਦੇ ਵਿੱਚ ਵੀ ਉੱਦਾਂ ਹੋਣਾ ਚਾਹੀਦਾ ਸੀ, ਭੰਡਾਰੇ ਹੋਣੇ ਚਾਹੀਦੇ ਸੀ, ਸ਼ੋਭਾ ਯਾਤਰਾ ਦਾ ਆਯੋਜਨ ਹੋਣਾ ਚਾਹੀਦਾ ਸੀ।
ਚੰਗਾ ਲੱਗਣਾ ਸੀ ਪੰਜਾਬੀਆਂ ਨੂੰ ਵੀ। ਉਹਨਾਂ ਨੂੰ ਇਹ ਅਹਿਸਾਸ ਨਾ ਹੁੰਦਾ ਕਿ ਸਾਡੀ ਤਾਂ ਇੱਥੇ ਕੋਈ ਇੱਜ਼ਤ ਹੀ ਨਹੀਂ। ਸੋ ਪਲੀਜ਼ ਮਾਨ ਸਾਹਿਬ, ਉਮੀਦ ਕਰਦੇ ਹਾਂ ਕਿ ਤੁਸੀਂ ਇਹਨਾਂ ਗੱਲਾਂ ਨੂੰ ਸੁਧਾਰੋਗੇ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਨਮਸਕਾਰ, ਸਤਿ ਸ੍ਰੀ ਅਕਾਲ।